ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਸੋ ਇਹ ਦੇਖੋ ਵੀਡੀਓ ਕਿੰਨੀ ਜਿਹੜੀ ਆ ਹੈਰਾਨੀਜਨਕ ਆ। ਸੋ ਜਦੋਂ ਕੁੜੀ ਬਣ ਸਰਕਾਰੀ ਨੌਕਰੀ ਦਾ ਪੇਪਰ ਦੇਣ ਇੱਕ ਆਇਆ ਮੁੰਡਾ, ਠੀਕ ਹੈ ਜੀ, ਸੂਟ ਸਲਵਾਰ ਬਿੰਦੀ ਲਗਾ ਕੇ ਜਿਹੜਾ ਪਹੁੰਚਿਆ ਸੈਂਟਰ ਤੇ। ਸੋ ਕੀ ਇਸ ਦੀ ਪੂਰੀ ਜਾਣਕਾਰੀ ਸਾਰੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਦੇਵਾਂਗੇ। ਸੋ ਇਹ ਮੁੰਡਾ ਤੁਸੀਂ ਦੇਖ ਸਕਦੇ ਹੋ, ਜੋ ਕਿ ਜਿਹੜਾ ਆ ਕੁੜੀ ਦੇ ਭੇਸ ਦੇ ਵਿੱਚ ਆਇਆ ਸੀਗਾ ਸਰਕਾਰੀ ਨੌਕਰੀ ਦਾ ਜਿਹੜਾ ਆ ਉਹ ਪੇਪਰ ਦੇਣ ਵਾਸਤੇ, ਤੇ ਇਸ ਨੂੰ ਜਿਹੜਾ ਆ ਕਰਮਚਾਰੀਆਂ ਵੱਲੋਂ ਜਿਹੜਾ ਆ, ਐਗਜ਼ਾਮ ਦੇ ਕਰਮਚਾਰੀਆਂ ਵੱਲੋਂ ਜਿਹੜਾ ਆ ਉਹ ਫੜ ਲਿਆ ਗਿਆ ਪੇਪਰ ਦੌਰਾਨ। ਸੋ ਕੀ ਹੈ ਇਸ ਦੀ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੇਵਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਸੋ ਆਜੋ ਤੁਹਾਨੂੰ ਇਹ ਦਿਖਾਲਦੇ ਹਾਂ ਕੀ ਪ੍ਰੋਸੈਸ ਇਸ ਦਾ ਜਿਹੜਾ ਰਿਹਾ ਆ ਤੇ ਇਹ ਮੁੰਡਾ ਕਿਵੇਂ ਜਿਹੜਾ ਗਿਆ ਪੇਪਰ ਦੇਣ। ਇਹ ਮੁੰਡੇ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ। ਇਹ ਦੇਖੋ ਐਨ ਬਿੰਦੀ ਲਗਾ ਕੇ, ਠੀਕ ਹੈ ਜੀ, ਹੱਥ ਦੇ ਵਿੱਚ ਚੂੜੀਆਂ ਪਾਈਆਂ ਆ, ਸੂਟ ਪਾਇਆ ਹੈ ਕੁੜੀਆਂ ਵਾਲਾ, ਠੀਕ ਹੈ ਜੀ, ਤੇ ਇਹ ਜਿਹੜਾ ਐਗਜ਼ਾਮ ਦੇਣ ਚੱਲ ਗਿਆ। ਤੇ ਦੇਖੋ ਇੱਥੋਂ ਤੱਕ ਕਿ ਦੇਖੋ ਇਸਨੇ ਜਿਹੜਾ ਵੋਟਰ ਆਈਡੀ ਕਾਰਡ ਦੇ ਵੀ ਜਿਹੜਾ ਆ ਉਹਦੇ ਉੱਤੇ ਆਪਣੀ ਜਿਹੜੀ ਆ ਫੋਟੋ ਲਾਈ ਹੋਈ ਆ, ਠੀਕ ਹੈ ਜੀ। ਪਹਿਲੇ ਹੀ ਸਾਰਾ ਜਿਹੜਾ ਉਹਨੇ ਕੰਮ ਅਟੈਚ ਕਰਕੇ ਰੱਖਿਆ ਹੋਇਆ ਹੈ। ਇੱਥੇ ਨੇਮ ਤੁਸੀਂ ਦੇਖ ਸਕਦੇ ਹੋ ਪਰਮਜੀਤ ਸਿੰਘ ਤੇ ਫਾਦਰ ਨੇਮ ਦੇਖ ਸਕਦੇ ਹੋ ਭਜਨ ਲਾਲ, ਠੀਕ ਹੈ ਜੀ। ਤੇ ਬਾਕੀ ਇਸ ਮੁੰਡੇ ਦਾ ਨਾਮ ਵੈਸੇ ਹੈਗਾ ਅੰਗਰੇਜ਼ ਸਿੰਘ। ਸੋ ਇਹ ਜਾਅਲੀ ਜਿਹੜੇ ਆ ਡਾਕੂਮੈਂਟ ਬਣਾ ਕੇ ਤੇ ਉੱਥੇ ਗਿਆ ਸੀਗਾ ਐਗਜ਼ਾਮ ਦੇਣ, ਉੱਥੇ ਇਹਨੂੰ ਜਿਹੜਾ ਆ ਫੜ ਲਿਆ ਗਿਆ। ਤੇ ਦੇਖੋ, ਇੱਕ ਹੈਰਾਨੀਜਨਕ ਘਟਨਾਕ੍ਰਮ ਵਿੱਚ ਇੱਕ ਵਿਅਕਤੀ ਯੂਨੀਵਰਸਿਟੀ ਦੀ ਪ੍ਰੀਖਿਆ ਦੇਣ ਲਈ ਔਰਤ ਦੇ ਕੱਪੜੇ ਪਹਿਨ ਕੇ ਯੂਨੀਵਰਸਿਟੀ ਨੂੰ ਧੋਖਾ ਦੇਣ ਵਿੱਚ ਕਾਮਯਾਬ ਹੋ ਗਿਆ, ਪਰ ਬਾਅਦ ਵਿੱਚ ਬਾਇਓਮੈਟ੍ਰਿਕ ਪ੍ਰਿੰਟ ਬੇਮਿਸਾਲ ਹੋਣ ਤੇ ਪ੍ਰੀਖਿਆ ਅਧਿਕਾਰੀਆਂ ਨੇ ਉਸ ਨੂੰ ਫੜ ਲਿਆ। ਦੇਖੋ, ਬੰਦਾ ਐਗਜ਼ਾਮ ਦੇਣ ਐਂਟਰ ਵੀ ਹੋ ਗਿਆ ਸੀ, ਠੀਕ ਹੈ ਜੀ, ਪ੍ਰੀਖਿਆ ਜਿਹੜੀ ਦੇ ਵੀ ਦਿੱਤੀ ਸੀ। ਜਦੋਂ ਬਾਇਓਮੈਟ੍ਰਿਕ ਪ੍ਰਿੰਟ ਲਿਆ ਗਿਆ, ਜਦੋਂ ਅੰਗੂਠੇ ਦਾ ਨਿਸ਼ਾਨ ਲਿਆ ਗਿਆ, ਤਾਂ ਇਹ ਉਦੋਂ ਜਿਹੜਾ ਆ ਇਸ ਨੂੰ ਫੜ ਲਿਆ ਗਿਆ, ਠੀਕ ਹੈ ਜੀ। ਤੇ ਇਸ ਦੀ ਹੋਰ ਜਾਣਕਾਰੀ ਦੇਖਦੇ ਹਾਂ। ਇਹ ਜਿਹੜੀ ਘਟਨਾ ਆ Baba Farid University of Health Science Faridkot the paramedical ਭਰਤੀ ਲਈ ਚੱਲ ਰਹੀਆਂ ਪ੍ਰੀਖਿਆਵਾਂ ਦੌਰਾਨ ਉਸ ਸਮੇਂ ਸਾਹਮਣੇ ਆਈ, ਜਦੋਂ ਫਾਜ਼ਿਲਕਾ ਦੇ ਵਸਨੀਕ ਅੰਗਰੇਜ਼ ਸਿੰਘ ਨਾਂ ਦੇ ਵਿਅਕਤੀ, ਇਸ ਮੁੰਡੇ ਦਾ ਨਾਂ ਜਿਹੜਾ ਅੰਗਰੇਜ਼ ਸਿੰਘ ਆ, ਅੰਗਰੇਜ਼ ਸਿੰਘ ਨਾਂ ਦੇ ਵਿਅਕਤੀ ਨੇ ਸੂਟ, ਲਾਲ ਚੂੜੀਆਂ, ਬਿੰਦੀ ਅਤੇ ਲਿਪਸਟਿਕ ਪਹਿਨ ਕੇ ਜਿਹੜਾ ਹੈ ਡੀਏਵੀ ਪਬਲਿਕ ਸਕੂਲ ਵਿੱਚ ਬਣੇ ਪ੍ਰੀਖਿਆ ਕੇਂਦਰ ਵਿੱਚ ਭਜਨ ਲਾਲ ਦੀ ਧੀ ਪਰਮਜੀਤ ਕੌਰ ਦੀ ਵਿਦਿਆਰਥੀ ਦੀ ਆਈਡੀ ਤੇ ਯੂਨੀਵਰਸਿਟੀ ਦੀ ਪ੍ਰੀਖਿਆ ਦੇਣ ਲਈ ਆਇਆ ਕੋਟਕਪੂਰਾ ਦੇ ਵਿੱਚ, ਠੀਕ ਹੈ ਜੀ। ਸੋ ਦੇਖੋ ਕਿੰਨੀ ਹੈਰਾਨੀਜਨਕ ਵਾਲੀ ਗੱਲ ਆ, ਕੁੜੀ ਦੀ ਥਾਂ ਤੇ ਜਿਹੜਾ ਆ ਮੁੰਡਾ ਪੇਪਰ ਦੇਣ ਜਿਹੜਾ ਆ ਭੇਸ ਬਦਲ ਕੇ ਚਲ ਗਿਆ।
ਤੇ ਇੱਥੋਂ ਤੱਕ ਕਿ ਇਹਨੇ ਜਿਹੜਾ ਆ ਯੂਨੀਵਰਸਿਟੀ ਨੂੰ ਧੋਖਾ ਦੇਣ ਵਾਲੇ ਜਿਹੜੇ ਆ ਪੁਰਸ਼ ਉਮੀਦਵਾਰ ਨੇ ਝੂਠੀ ਪਛਾਣ ਦੇ ਤਹਿਤ ਪ੍ਰੀਖਿਆ ਦੇਣ ਦੇ ਲਈ ਜਾਅਲੀ ਵੋਟਰ ਕਾਰਡ ਅਤੇ ਆਧਾਰ ਕਾਰਡ ਦੀ ਵੀ ਜਿਹੜੀ ਆ ਉਹ ਵਰਤੋਂ ਕੀਤੀ। ਸੋ ਹੁਣ ਇਸ 'ਤੇ ਜਿਹੜੀਆਂ ਦੋ ਧਾਰਾਵਾਂ ਲੱਗਣਗੀਆਂ, ਇੱਕ ਤਾਂ ਜਿਹੜੇ ਆ ਡਾਕੂਮੈਂਟ ਦੇ ਨਾਲ ਛੇੜਛਾੜ ਕਰਨ ਦੇ ਲਈ ਤੇ ਦੂਜਾ ਜਿਹੜਾ ਆ ਕੁੜੀ ਦੇ ਭੇਸ ਵਿੱਚ ਜਾਣ ਵਾਸਤੇ। ਠੀਕ ਹੈ ਜੀ, ਦੋ ਧਾਰਾਵਾਂ ਇਸ 'ਤੇ ਲੱਗਣਗੀਆਂ। ਸੋ ਤੁਸੀਂ ਵੀ ਜਿਹੜੇ ਆਪਣੇ ਐਗਜ਼ਾਮ ਦੇਣੇ ਆ, ਚਾਹੇ ਕੋਈ ਵੀ ਐਗਜ਼ਾਮ ਹੋਵੇ, ਉਸ ਦੇ ਵਿੱਚ ਤੁਸੀਂ ਜਿਹੜਾ ਆ ਕੋਈ ਵੀ ਇੱਦਾਂ ਦੀ ਜਿਹੜੀ ਹਰਕਤ ਨਹੀਂ ਕਰਨੀ। ਠੀਕ ਹੈ ਜੀ। ਸੋ ਬਾਕੀ ਦੇਖੋ, ਜਿਹੜਾ ਐਗਜ਼ਾਮੀਨਰ ਹੁੰਦਾ ਆ, ਜਿੱਥੇ ਜਾ ਕੇ ਤੁਹਾਡੀ ਸੋਚ ਖਤਮ ਹੁੰਦੀ ਆ, ਉੱਥੇ ਐਗਜ਼ਾਮੀਨਰ ਦੀ ਜਿਹੜੀ ਸੋਚ ਜਿਹੜੀ ਆ ਉਹ ਸ਼ੁਰੂ ਹੁੰਦੀ ਆ। ਸੋ ਇਹਨਾਂ ਗੱਲਾਂ ਦਾ ਤੁਸੀਂ ਬਹੁਤ ਜ਼ਿਆਦਾ ਜਿਹੜਾ ਧਿਆਨ ਰੱਖਣਾ ਆ। ਸੋ ਬਾਕੀ ਬਦਨਾਮੀ ਵਾਲੀ ਵੀ ਗੱਲ ਆ, ਦੇਖੋ ਇਹਦੇ ਪਿੰਡ ਦਾ ਵੀ ਦੇਖੋ ਹੁਣ ਕੀ ਸੋਚਦੇ ਹੋਣਗੇ ਪਿੰਡ ਦੇ ਵੀ ਲੋਕ, ਹੈ ਨਾ, ਜਾਂ ਜਿਹੜੀ ਵੀ ਸਿਟੀ ਦੇ ਵਿੱਚ ਰਹਿੰਦਾ ਹੋਵੇਗਾ। ਸੋ ਇੱਦਾਂ ਦਾ ਕੰਮ ਤੁਸੀਂ ਕੋਈ ਵੀ ਨਹੀਂ ਕਰਨਾ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।